ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਹਿਮਦਾਬਾਦ ਤੋਂ ਬਾਈ ਬਹੁਤ ਦੁੱਖ ਭਰੀ ਖਬਰ ਸਾਹਮਣੇ ਆਈ ਆ। ਉੱਥੇ ਬਾਈ ਅਹਿਮਦਾਬਾਦ ਤੋਂ ਲੰਡਨ ਫਲਾਈਟ ਜਾ ਰਹੀ ਸੀ ਏਅਰ ਇੰਡੀਆ ਦੀ, ਉਹ ਬਾਈ ਕ੍ਰੈਸ਼ ਹੋ ਗਈ ਆ। ਅਹਿਮਦਾਬਾਦ 'ਚ ਕ੍ਰੈਸ਼ ਹੋਇਆ ਵਾ, ਮੇਘਾਣੀ ਨਗਰ ਦੇ ਵਿੱਚ ਕੋਈ ਬਿਲਡਿੰਗ ਸੀ ਤੇ ਉਹਦੇ ਵਿੱਚ ਸਿੱਧੀ ਫਲਾਈਟ ਜਾ ਕੇ ਵੱਜਦੀ ਆ। ਤੇ ਇਹਦੇ ਵਿੱਚ ਟੋਟਲ 252, ਸੌਰੀ, 242 ਲੋਕ ਸੀਗੇ, ਜਿਹਦੇ ਵਿੱਚ 170 ਇੰਡੀਅਨ ਸੀਗੇ ਤੇ ਇੱਕ ਆਪਣਾ ਕੈਨੇਡਾ ਤੋਂ ਸੀ ਤੇ ਸੱਤ ਲੋਕ ਪੁਰਤਗਾਲ ਤੋਂ ਸੀਗੇ। ਇਹ ਫਲਾਈਟ ਜਦੋਂ ਟੇਕ ਆਫ ਹੁੰਦੀ ਆ ਤੇ ਕੁਝ ਹੀ ਮਿੰਟਾਂ ਬਾਅਦ ਕ੍ਰੈਸ਼ ਹੋ ਜਾਂਦੀ ਆ। ਇਹਦੇ ਵਿੱਚ ਅਹਿਮਦਾਬਾਦ ਦੇ ਸਾਬਕਾ CM ਵੀ ਹੁੰਦੇ ਨੇ। ਮੌਤਾਂ ਬਹੁਤ ਜ਼ਿਆਦਾ ਹੋਈਆਂ ਨੇ, ਹਜੇ ਕੁਛ ਪਤਾ ਨਹੀਂ ਲੱਗਦਾ ਪਿਆ। ਜਿਹੜੇ ਜਹਾਜ਼ 'ਚ ਬੰਦੇ ਸੀ, ਉਹਨਾਂ ਦੀ ਤਾਂ ਮੌਤਾਂ ਚਲੋ ਪਤਾ ਨਹੀਂ ਕਿੰਨੀਆਂ ਹੋਣਗੀਆਂ, ਸਾਡੀ ਤਾਂ ਅਰਦਾਸ ਆ ਕਿ ਬਚ ਜਾਣ। ਬਾਕੀ ਜਿਹੜੇ ਬਿਲਡਿੰਗ 'ਚ ਕੋਈ ਡਾਕਟਰ, ਉਹ ਬਿਲਡਿੰਗ ਸੀ ਜਿਹੜੀ, ਉਹ ਕੁਝ ਡਾਕਟਰਾਂ ਦੀ ਸੀ ਮੇਰੇ ਖਿਆਲ ਨਾਲ, ਜਿੱਥੋਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਵਾ, ਉਹਨਾਂ 'ਤੇ ਵੀ ਬਹੁਤ ਨੁਕਸਾਨ ਹੋਇਆ ਵਾ। ਜਿਹੜੇ ਸੜਕ 'ਤੇ ਲੋਕ ਚੱਲਦੇ ਪਏ ਸੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਉੱਥੇ ਦੀਆਂ ਸੜਕਾਂ ਨੂੰ ਮਤਲਬ ਕਿ ਬਾਕੀ ਗੱਡੀਆਂ ਬੰਦ ਕਰਾ ਦਿੱਤੀਆਂ ਗਈਆਂ ਨੇ, ਸਿਰਫ ਐਂਬੂਲੈਂਸ ਜਾ ਰਹੀਆਂ ਨੇ, ਜਲਦੀ ਜਲਦੀ ਉਹਨਾਂ ਨੂੰ ਹੋਸਪਿਟਲ ਲੈ ਕੇ ਜਾ ਰਹੇ ਨੇ। ਬਾਕੀ ਯਾਰ, ਤੁਸੀਂ ਘਰ ਬਹਿ ਕੇ ਪਲੀਜ਼ ਅਰਦਾਸ ਕਰਿਓ ਕਿ ਸਾਰਾ ਕੁਝ ਠੀਕ ਹੀ ਹੋਵੇ।